ਲਾਂਭਾ ਦਵਾ ਦੀ ਕੋਈ ਛੋਟੀ ਜਿਹੀ ਗੱਲ ਨਹੀਂ। ਆ ਗਈ ਬਾਈ। ਕੁਝ ਨਹੀਂ ਹੁੰਦਾ, ਵੱਧਦਾ ਹੀ ਹੁੰਦਾ। ਅਪ ਸਤਾਈ ਸੈਕਿੰਡ ਇਕੱਤੀ ਪੁਆਇੰਟ ਦਾ ਸਮਾਂ ਜੀ, ਸਤਾਈ ਸੈਕਿੰਡ ਇਕੱਤੀ ਪੁਆਇੰਟ ਵੇ। ਇਹ ਦਲਜੀਤ ਸਿੰਘ ਪਸੌੜ, ਸੋਨੀ ਮਾਨਕ ਮਾਜਰਾ ਜੱਗਾ ਪੜੌਂਦੀ, ਉਹਨਾਂ ਦਾ ਬਲ ਭੱਜਿਆ ਵੇ। ਨਾਲ ਕਿਹੜਾ ਤਾ ਜੀ? ਜੱਗਾ ਪੜੌਂਦੀ, ਸੋਨੀ ਮਾਨਕ ਮਾਜਰਾ, ਸਰਦਾਰ ਦਲਜੀਤ ਸਿੰਘ ਪਿੰਡ ਪਸੌੜ। ਅਗਲੀ ਗੱਡੀ ਤਿਆਰ ਆ ਵੀ। ਉਹ ਵੀਰ ਵਾਲੇ ਵੀਰ ਹੋ ਜਾਓ, ਹੋ ਜਾਓ, ਹੋ ਜਾਓ ਮੇਰਾ ਵੀਰ, ਦੂਰ ਨੂੰ ਹੋ ਜਾਓ ਯਾਰ, ਨਾ ਕਹੋ। ਧੰਨ ਧੰਨ ਬਾਬਾ ਨਾਗ ਭਾਗ ਜੀ ਯਾਦਗਾਰੀ ਖੇਡ ਮੇਲਾ ਬਾਬੇ ਦੀ ਕਿਰਪਾ ਦੇ ਨਾਲ। ਆ ਗਈ ਬਾਈ। ਹੋ ਜਾਓ, ਹੋ ਜਾਓ ਜੀ। ਆ ਚਾਹ ਪੀਓ ਜੀ, ਚਾਹ ਛਕਾਓ, ਛਕਾਓ ਵੀ ਚਾਹ ਦਾ ਲੰਗਰ, ਗੁਰੂ ਕਾ ਲੰਗਰ ਉਧਰ ਅਟੁੱਟ ਵਰਤ ਰਿਹਾ, ਜ਼ਰੂਰ ਛਕੋ ਵੀ। ਅਪ ਸਤਾਈ ਸੈਕਿੰਡ ਉਨਾਹਠ ਪੁਆਇੰਟ, ਸਤਾਈ ਸੈਕਿੰਡ ਉਨਾਹਠ ਪੁਆਇੰਟ ਦਾ ਸਮਾਂ ਲਾਇਆ ਇਹਨਾਂ ਨੇ। ਇਹ ਪ੍ਰੇਮ ਸਿੰਘ ਪਿੰਡ ਅਚਰਵਾਲ, ਇਹ ਦੇਵ ਕੌੜਾ, ਪ੍ਰੇਮ ਸਿੰਘ ਪਿੰਡ ਅਚਰਵਾਲ, ਦੇਵ ਕੌੜਾ ਜਸ। ਆ ਛੱਡੋ, ਛੱਡੋ, ਛੱਡੋ ਬਾਜੀ, ਛੱਡੋ ਯਾਰ, ਰੱਖ ਦੋ, ਰੱਖ ਦੋ ਬਾਬਾ ਜੀ, ਆ ਰੱਖ ਦੋ ਜੀ। ਲਓ ਜੀ ਤਿਆਰੀ, ਅਗਲੀ ਗੱਡੀ ਤਿਆਰ ਆ ਵੀ। ਕੱਲ ਬਾਰਿਸ਼ ਕਾਰਨ ਨਹੀਂ ਖੇਡਾਂ ਹੋ ਸਕੀਆਂ, ਹੁਣ ਕੱਲ ਨੂੰ ਖੀਰੇ ਦੁੱਗੇ ਬੱਚੇ ਭੱਜਣਗੇ ਇਸੇ ਰਾਹ ਦੇ ਵਿੱਚ। ਅੱਜ ਬੜੇ ਬੋਲਦ ਆ ਗਈ ਬਾਈ।
ਅਪ ਸਤਾਈ ਸੈਕਿੰਡ ਬਹੱਤਰ ਪੁਆਇੰਟ, ਇਹ ਸਤਾਈ ਬਹੱਤਰ ਦਾ ਸਮਾਂ ਜੀ। ਗੇਲਾ ਮੋਗਮਗੜ੍ਹ, ਸ਼ਰ ਸਿੰਘ ਗਿੱਲ ਗਿੱਲਾ, ਸਤਾਈ ਸੈਕਿੰਡ ਬਹੱਤਰ ਪੁਆਇੰਟ। ਮੇਘੋ ਵਾਲੀ ਇੰਦੂ ਭਜਾ ਕੇ ਲਿਆਇਆ ਇਹਨਾਂ ਬਲਦਾਂ ਨੂੰ। ਇੰਦੂ ਮੇਘੋ ਵਾਲੇ ਕਰੀ ਗੜਬਾਨੀ। ਬਹੁਤ ਚਰਚੇ ਇੰਦੂ ਦੇ ਮੇਘੋ ਵਾਲੀਏ ਦੇ, ਜਿੱਥੇ ਦੂਰੀਆਂ ਦੇ ਵਿੱਚ, ਕਹਿਰੀਆਂ ਦੇ ਵਿੱਚ, ਦੂਰੀਆਂ ਦੇ ਵਿੱਚ ਭੱਜੇ ਜਾਂਦੇ ਬਲਦਾਂ ਪਰਤੇ, ਭੱਜ ਕੇ ਉਤਰਨਾ ਕਿਤੇ ਸੌਖੀ ਜੀ ਗੱਲ ਨਹੀਂ। ਇਹ ਤੀਜੀ ਸ਼ਿਫਟ ਦੇ ਵੀ ਤਿੰਨ ਹਜ਼ਾਰ ਰੁਪਇਆ ਲੱਗਿਆ ਹੋਇਆ। ਆ ਗਈ ਬਾਈ ਅਪ ਪੂਰੇ ਅਠਾਈ ਸੈਕਿੰਡ ਦਾ ਸਮਾਂ ਜੀ, ਪੂਰੇ ਅਠਾਈ ਸੈਕਿੰਡ ਦਾ ਸਮਾਂ। ਇਹ ਦਵਿੰਦਰ ਸਿੰਘ ਬੱਸੀਆਂ ਮਿੰਟੂ ਸਮਾਜਪੁਰਾ, ਦਵਿੰਦਰ ਸਿੰਘ ਬੱਸੀਆਂ ਮਿੰਟੂ ਸਮਾਜਪੁਰਾ। ਆਜੋ ਆਜੋ ਬਾਈ, ਉਰੇ ਨਾ ਬੈਠੋ, ਉਰੇ ਨਾ ਬੈਠੋ ਜੀ, ਮੰਨ ਲਓ ਗੱਲ ਨੂੰ, ਉਰੇ ਨਾ ਬੈਠੋ, ਉੱਠ ਖੜੋ ਜੀ। ਆ ਗਈ ਬਾਈ, ਮੰਨ ਲਓ ਯਾਰ ਗੱਲ ਨੂੰ, ਜਦ ਇੱਕ ਵਾਰੀ ਕਹਿ ਤਾ ਯਾਰ, ਇੱਕੋ ਵਾਰੀ ਕਹੇ ਤੇ ਬੰਦਾ ਦਾ। ਚੌਧਰੀ ਕੇਵਲ ਸਤਿਆਣਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਈ? ਇੱਧਰ ਇੱਧਰ ਆ ਜਾਓ ਜੀ। ਅਪ ਅਠਾਈ ਜ਼ੀਰੋ ਤਿੰਨ, ਅਠਾਈ ਜ਼ੀਰੋ ਤਿੰਨ, ਅਠਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਦਾ ਸਮਾਂ ਜੀ। ਇਹ ਲਾਭ ਸਿੰਘ ਢੰਡਾਰੀ, ਗੁੰਨਾ ਢੰਡਾਰੀ, ਤੀਨਾ ਕੈਨੇਡਾ। ਲਓ ਜੀ, ਪਹਿਲੀ ਸ਼ਿਫਟ ਭੱਜ ਕੇ ਦੱਸੋ ਜੀ। ਹਾਂਜੀ, ਇਹ ਲਾਲੀ ਯੂ ਐਸ ਏ ਪੱਚੀ ਸੌ ਹੈ, ਇਹ ਪੱਚੀ ਸੌ ਹੋ ਗਿਆ ਤੇ ਤੀਜੀ ਤੇ ਆ ਗਈ ਬਾਈ।
ਲਓ ਜੀ, ਤੀਜੀ ਸ਼ਿਫਟ ਤੇ ਲਾਲੀ ਯੂ ਐਸ ਏ ਸੁਰਮੁਖ ਸਿੰਘ ਜੀ, ਉਹਨਾਂ ਵੱਲੋਂ ਪੰਦਰਾਂ ਸੌ ਰੁਪਿਆ। ਦਵਿੰਦਰ ਸਿੰਘ ਜੀ ਮੈਂਬਰ ਪੰਚਾਇਤ ਇੱਕ ਹਜ਼ਾਰ ਰੁਪਿਆ। ਰਾਮ ਸਿੰਘ ਢਬਾਈ ਉਹਨਾਂ ਵੱਲੋਂ ਵੀ ਪੰਜ ਸੌ ਰੁਪਿਆ। ਇਹ ਸੱਜਣ ਆ ਸਾਡੇ। ਤਿੰਨ ਹਜ਼ਾਰ ਰੁਪਿਆ ਹੋ ਗਿਆ ਤੀਜੀ ਸ਼ਿਫਟ ਨੂੰ। ਅੱਪ ਅਠਾਈ ਸੈਕਿੰਡ ਪੰਦਰਾਂ ਪੁਆਇੰਟ, ਅਠਾਈ ਪੰਦਰਾਂ। ਇਹ ਰਮਨ ਕੂਨਰ, ਇਹ ਦਮਨ ਕੂਨਰ, ਮੀਤਾ ਬਿਲਗਾ, ਅਠਾਈ ਸੈਕਿੰਡ ਪੰਦਰਾਂ ਪੁਆਇੰਟ। ਮੀਤਾ ਬਿਲਗਾ ਤਰੋਦਾ ਉਧਰ। ਆ ਜੋੜੋ ਜੋੜੋ ਜੋੜੋ, ਆਜੋ ਆਜੋ, ਹੋ ਜਾਓ, ਕੋਈ ਨਹੀਂ, ਹਾਲੇ ਰੁਕ ਲਓ ਇੱਕ ਮਿੰਟ ਵਾਸਤੇ ਮੇਰਾ ਭਰਾ,
ਸ਼ਾਬਾਸ਼ ਸ਼ਾਬਾਸ਼।
ਰੁਕ ਲਓ ਰੁਕ ਲਓ ਮੇਰਾ ਵੀਰ, ਹਾਲੇ ਨਾ ਤੁਸੀਂ ਇਹਨੂੰ ਫਿੱਟ ਕਰਿਓ, ਕੋਈ ਨਹੀਂ। ਹੋਰ ਜੇ ਨਹੀਂ ਆਵਾਜ਼ ਜਾਂਦੀ ਆਪਾਂ ਕੁਝ ਨਹੀਂ ਕਰ ਸਕਦੇ। ਆ ਗਈ ਬਾਈ। ਸੋਲ੍ਹਵਾਂ ਤੇ ਸਤਾਰਵਾਂ ਇਨਾਮ ਸਰਦਾਰ ਬਲੰਦ ਸਿੰਘ ਹੋਰਾਂ ਵੱਲੋਂ ਇੱਕੀ ਸੌ ਰੁਪਏ, ਇੱਕੀ ਇੱਕੀ ਸੌ ਆ ਜੀ, ਇੱਕੀ ਇੱਕੀ ਸੌ ਰੁਪਏ ਦਿੱਤਾ ਜਾਊਗਾ ਸਰਦਾਰ ਬਲੰਦ ਸਿੰਘ ਹੋਰਾਂ ਵੱਲੋਂ।
ਭੇਜ ਨਹੀਂ ਦਿੱਤੇ। ਗ- ਇੱਥੇ ਗੰਨੇ ਦੀ ਭਰਦਾ ਬਹੁਤ ਆ, ਬਹੁਤ ਔਖੇ ਬੈਠੇ ਬੰਦੇ।
ਅੱਪ ਅਠਾਈ ਸੈਕਿੰਡ ਉੱਨੀ ਪੁਆਇੰਟ ਜੀ, ਅਠਾਈ ਉੱਨੀ। ਬੈਠ ਜਾਓ ਨਾ ਯਾਰ, ਨਾ ਚਲਾਓ, ਕੋਈ ਗੱਲ ਨਹੀਂ। ਹੁਣ ਹੁਣ ਇੱਕ ਮਿੰਟ ਚ ਕੋਈ ਨਹੀਂ ਆਵਾਜ਼ ਮੇਰਾ ਵੀ, ਥੱਲੇ ਬਹਿ ਜਾਓ ਯਾਰ, ਕਿਸੇ ਦੇ ਖਰਾਬ ਕਰੂੰਗੇ, ਲੋਕ ਲਾਈਵ 'ਚ ਵੀ ਦੇਖਦੇ ਆ, ਵਧੀਆ ਨਹੀਂ ਲੱਗਦਾ, ਰਹਿਣ ਦੋ ਸਪੀਕਰ, ਕੋਈ ਨਹੀਂ। ਹੁਣ ਕੋਟ ਗੰਗੂ ਰਾਏ, ਕੁਲਵੰਤ ਸਿੰਘ ਕਾਂਤਾ, ਕੋਟ ਗੰਗੂ ਰਾਏ। ਆ ਗਈ ਬਾਈ। ਸਾਰੇ ਮਿੱਤਰਾਂ ਦੋਸਤਾਂ ਦਾ, ਸੱਜਣਾ ਦਾ, ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਰੱਬ ਵਰਗੀਆਂ ਰੂਹਾਂ ਦਾ। ਕਿੱਥੇ ਕਿੱਥੇ ਰੱਖਾਂ ਸਾਂਭ ਕੇ ਨੈਣਾਂ ਵਿੱਚ ਤੁਹਾਡੀਆਂ ਤਸਵੀਰਾਂ, ਵਾਕਿਆ ਰੱਬ ਵਰਗੇ ਦੋਸਤੋ। ਅੱਪ ਅਠਾਈ ਸੈਕਿੰਡ ਬਾਈ ਪੁਆਇੰਟ, ਅਠਾਈ ਸੈਕਿੰਡ ਬਾਈ ਪੁਆਇੰਟ ਦਾ ਸਮਾਂ ਜੀ। ਇਹ ਜਸਕਰਨ ਸਿੰਘ ਕੁਹਾੜਾ, ਇਹ ਨਾਲ ਬੜਾ ਭੱਜਿਆ ਹਰਸ਼ ਮੁੰਡਿਆ, ਹੈਪੀ ਮੁੰਡਿਆ, ਪਰਬ ਅਨੰਦਪੁਰ ਕੈਨੇਡਾ ਜੀ। ਆ ਇਹ ਅਰਸ਼ ਭਜਾ ਕੇ ਲਿਆ ਚਤਾਮਲੇ ਵਾਲਾ। ਇਹ ਜਸਕਰਨ ਸਿੰਘ ਕੁਹਾੜਾ, ਦਵਿੰਦਰ ਸਿੰਘ ਕੁਹਾੜਾ। ਓਏ ਬਾਜੀ ਰਾਲੇ ਵੀਰੋ।